ਆਮ ਆਦਮੀ ਪਾਰਟੀ, ਐਡਵੋਕੇਟ ਦਿਨੇਸ਼ ਚੱਢਾ, ਐਡਵੋਕੇਟ ਦਿਨੇਸ਼ ਚੱਢਾ। ਇਹਨਾਂ ਸ਼ਬਦਾਂ ਨਾਲ ਹੀ ਇੱਥੇ ਮੈਂ ਵਿਰਾਮ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਹਲਕਾ ਵਧੀਕ ਤੇ ਦੀਵਾਰ ਕਰੀਆ, ਪੁਲ ਦੇ ਉੱਪਰ ਦੀਵਾਰ ਕਰੀਆ। ਤੇ ਆ ਲੋਕ ਜਾਗਦੇ, ਬਹੁਤ ਲੇਟ ਜਾਗਦੇ ਆ ਸਾਥੀਓ, ਬਹੁਤ ਲੰਬੀ ਲੜੀ ਲੱਗ ਜੂਗੀ ਕਿ ਪਰ ਇਹ ਸਾਥੀਓ, ਜਿਹੜਾ ਪੁਲ ਦਾ ਕੰਮ ਸੀ, ਬਹੁਤ ਵੱਡਾ ਪੁਲ ਦਾ ਕੰਮ ਸੀ ਕਿ ਉਰੇ ਘੱਟੋ ਘੱਟ ਕਿ ਸੌ ਡੇਢ ਸੌ ਪਿੰਡ ਦਾ ਆਬਾਦੀ ਆ, ਕਿ ਹਜ਼ਾਰਾਂ ਲੋਕ ਲੰਘਦੇ ਆ, ਕਿ ਭੱਠੇ ਦਾ ਰਸਤਾ ਸੀ, ਕਿ ਭਰੇ ਹੋਏ ਟਰੱਕ ਚੱਲਦੇ ਸੀ। ਕਿ ਪਰ ਸਤਿਕਾਰਯੋਗ ਚੱਢਾ ਸਾਹਿਬ ਨੇ ਇੱਕ ਬਹੁਤ ਵੱਡਾ ਇਤਿਹਾਸਕ ਕੰਮ ਕੀਤਾ, ਇਤਿਹਾਸਕ ਕੰਮ ਕੀਤਾ ਕਿ ਪੁਲ ਦਾ ਜਿਹੜਾ ਲੱਖਾਂ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਨੂੰ ਸੁਰੱਖਿਅਤ ਰੱਖਿਆ ਤੇ ਆਮ ਪਾਰਟੀ ਦੇ ਜਿਹੜੀ ਵਰਕਰ ਦੀ ਸੋਚ ਸੀ ਕਿ ਇਹਨੂੰ ਅੱਗੇ ਵਧਾਈ ਆ। ਕਿ ਇਸ ਨੇ ਸਰੋਵਰ ਦੀ ਵਧੀਆ ਖੁਦਾਈ ਕਰਕੇ ਕਾਕੋ ਹੱਥ ਬਣੇ, ਕਾਲੇ ਹੰਸ ਬਣ ਕੇ ਚਿੱਟੇ ਨਿਕਲਦੇ ਸੀ।
ਆਮ ਆਦਮੀ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਜਿੰਨੀ ਵੀ ਅੱਜ ਦੇ ਇਸ ਇਕੱਠ ਦੇ ਵਿੱਚ ਪਹੁੰਚੀ ਹੈ, ਸਾਰੇ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਸਾਰੇ ਹੀ ਪੰਚਾਇਤਾਂ ਦੇ ਨੁਮਾਇੰਦੇ ਵੀ, ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ, ਆਮ ਆਦਮੀ ਪਾਰਟੀ ਦੇ ਆਗੂ ਵੀ, ਤੁਸੀਂ ਸਾਰੇ ਹੀ ਇਸ ਗੱਲ ਦੇ ਲਈ ਵਧਾਈ ਦੇ ਪਾਤਰ ਹੋ ਕਿ ਤੁਸੀਂ ਅੱਜ ਰੋਪੜ ਦੇ ਵਿਕਾਸ ਦੇ ਵਿੱਚ ਉਹਨਾਂ ਪਲਾਂ ਦੇ ਗਵਾਹ ਬਣ ਰਹੇ ਹੋ ਜਿਸ ਸਮੇਂ ਦੇ ਵਿੱਚ ਰੋਪੜ ਵਿਧਾਨ ਸਭਾ ਦੇ ਲਈ, ਰੋਪੜ ਇਲਾਕੇ ਦੇ ਲਈ ਸਭ ਤੋਂ ਵੱਧ ਕੰਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ। ਔਰ ਤੁਹਾਨੂੰ ਇਸ ਚੀਜ਼ ਦੀ ਵੀ ਮੁਬਾਰਕਬਾਦ ਹੈ ਕਿ ਤੁਸੀਂ ਸਾਰੇ ਹੀ ਉਹ ਲੋਕ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਉਹ ਸਰਕਾਰ ਬਣਾਈ ਹੈ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ। ਜਿਸ ਸਰਕਾਰ ਨੇ ਰੋਪੜ ਇਲਾਕੇ ਦੇ ਵਿੱਚ ਵਿਨਾਸ਼ ਵੱਲ ਜਿਹੜੀ ਜਿਹੜੀ ਗਤੀ ਵਧ ਰਹੀ ਸੀਗੀ, ਉਹਨੂੰ ਜਿੰਨੀ ਸਪੀਡ ਨਾਲ ਪਿਛਲੀਆਂ ਸਰਕਾਰਾਂ ਨੇ ਵਿਨਾਸ਼ ਵੱਲ ਉਹਨੂੰ ਤੋਰਿਆ ਹੋਇਆ ਸੀਗਾ, ਤੁਹਾਡੇ ਜ਼ੋਰ ਨੇ, ਤੁਹਾਡੀ ਤਾਕਤ ਨੇ ਉਨੇ ਜ਼ੋਰ ਦੇ ਨਾਲ ਉਹਨੂੰ ਪਿੱਛੇ ਮੋੜ ਕੇ ਵਿਕਾਸ ਦੇ ਵੱਲ ਜਿਹੜਾ ਮੋੜ ਦਿੱਤਾ। ਤੁਸੀਂ ਸਾਰੇ ਇਸ ਚੀਜ਼ ਦੇ ਲਈ ਸਾਰੇ ਆਮ ਆਦਮੀ ਪਾਰਟੀ ਦੇ
ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਦਿਨੇਸ਼ ਚੱਢਾ ਜਿੰਦਾਬਾਦ, ਐਮਐਲਏ ਦਿਨੇਸ਼ ਚੱਢਾ ਜਿੰਦਾਬਾਦ।
ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਜਿਹੜੇ ਪੁਲ ਦੇ ਕੰਮ ਦੀ ਸ਼ੁਰੂਆਤ ਕਰਾਉਣ ਲਈ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਆ, ਤੁਸੀਂ ਸਾਰੇ ਜਿਹੜੇ ਪੁਲ ਦਾ ਕੰਮ ਸ਼ੁਰੂ ਕਰਾਉਣ ਲਈ ਅੱਜ ਇੱਥੇ ਇਕੱਠੇ ਹੋਏ ਆ, ਇਹ ਪੁਲ ਦੀ ਲੋੜ ਕਿਤੇ ਹੁਣ ਨਹੀਂ ਵੀ ਕਿਤੇ ਪੰਜ ਦਿਨ ਪਹਿਲਾਂ, ਦਸ ਦਿਨ ਪਹਿਲਾਂ, ਮਹੀਨਾ ਪਹਿਲਾਂ, ਦੋ ਦਿਨ ਪਹਿਲਾਂ ਇਸ ਪੁਲ ਦੀ ਲੋੜ ਹੋਈ ਹੈ, ਇਸ ਪੁਲ ਦੀ ਲੋੜ ਪੈਦਾ ਹੋਈ ਹੈ। ਇਸ ਪੁਲ ਦੀ ਲੋੜ ਦਹਾਕਿਆਂ ਤੋਂ ਸੀ। ਜਿੰਨੇ ਤੁਸੀਂ ਆਹ ਪਿੰਡਾਂ ਦੇ ਲੋਕ ਹੈ, ਚਾਹੇ ਮਾਜਰੀ ਜੱਟਾਂ ਦੇ ਹੋਣ, ਚਾਹੇ ਭੰਗਾਲੇ ਦੇ ਹੋਣ, ਚਾਹੇ ਇੱਧਰ ਜਿੰਨੇ ਪਿੰਡ ਪੈਂਦੇ ਆ, ਮਾਜਰੀ ਠੇਕੇਦਾਰਾਂ ਦੇ ਹੋਣ, ਤੁਸੀਂ ਸਾਰੇ ਆ ਗੋਬਿੰਦ ਵੈਲੀ ਵਾਲੇ ਵੀ, ਰੋਪੜ ਵਾਲੇ ਵੀ, ਤੁਸੀਂ ਸਾਰੇ ਜਾਣਦੇ ਆ ਵੀ ਇਸ ਪੁਲ ਦੀ ਲੋੜ ਦਹਾਕਿਆਂ ਤੋਂ ਸੀਗੀ। ਸੀਗੀ ਜਾਂ ਨਹੀਂ ਸੀਗੀ, ਦੱਸ ਦਿਓ ਇੱਕ ਵਾਰ। ਤੁਹਾਨੂੰ ਪਤਾ ਵੀ ਪਿਛਲੀਆਂ ਸਰਕਾਰਾਂ ਨੇ ਉਸ ਥਰਮਲ ਪਲਾਂਟ ਨੂੰ ਢਾਣਾ ਸ਼ੁਰੂ ਕਰ ਦਿੱਤਾ ਸੀਗਾ। ਕੀਤਾ ਸੀਗਾ ਜਾਂ ਨਹੀਂ ਸੀਗਾ ਢਾਣਾ ਸ਼ੁਰੂ, ਦੱਸੋ। ਉਹਦੇ ਦੋ ਯੂਨਿਟ ਜਿਹੜੇ ਢਾਹ ਵੀ ਦਿੱਤੇ ਸੀਗੇ, ਕਹਿੰਦੇ ਚੱਲ ਹੀ ਨਹੀਂ ਸਕਦਾ। ਜੇ ਰੋਪੜ ਦੀ ਲਾਇਬ੍ਰੇਰੀ ਤਾਂ ਪੰਜਾਬ ਦੀਆਂ ਸਭ ਤੋਂ ਵਧੀਆ ਲਾਇਬ੍ਰੇਰੀਆਂ ਚੋਂ ਇੱਕ ਬਣੀ ਹੈ, ਸੱਤਰ ਲੱਖ ਰੁਪਈਆ ਉਸ ਲਾਇਬ੍ਰੇਰੀ ਦੇ ਉੱਪਰ ਲੱਗਿਆ। ਉਹਦੀ ਬਿਲਡਿੰਗ ਤਰਸ ਗਈ ਸੀਗੀ ਵੀ ਯਾਰ ਕੋਈ ਰੰਗ ਰੋਗਨ ਕਰ ਦੇਵੇ। ਅੱਜ ਇਹ ਸਰਕਾਰ ਤੁਹਾਡੀ ਬਣੀ ਹੈ, ਤੁਹਾਨੂੰ ਇਸ ਚੀਜ਼ ਦਾ ਮਾਣ ਹੋਣਾ ਚਾਹੀਦਾ ਵੀ ਡੇਢ ਕਰੋੜ ਰੁਪਈਆ ਉਹ ਸਰਕਾਰੀ ਕਾਲਜ ਪਰ ਲੱਗਿਆ, ਉਹਦੀ ਬਿਲਡਿੰਗ ਇੰਨੀ ਸ਼ਾਨਦਾਰ ਬਣੀ ਹੈ ਵੀ ਸਤਿੰਦਰ ਸਰਤਾਜ ਦੀਆਂ ਫਿਲਮਾਂ ਦੀ ਸ਼ੂਟਿੰਗ ਵੀ ਤੁਹਾਡੇ ਸਰਕਾਰੀ ਪ੍ਰੋਫੈਸਰ ਇਕੱਠੇ ਇੱਕੋ ਦਿਨ ਰੋਪੜ ਦੇ ਸਰਕਾਰੀ ਕਾਲਜ ਦੇ ਵਿੱਚ ਨਵੇਂ ਜੁਆਇਨ ਕੀਤੇ ਨੇ, ਤਾਂ ਕਿ ਸਾਡੇ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਜਿਹੜੀ ਇੰਨਾ ਜੋਸ਼ ਆ ਗਿਆ ਵੀ ਮੰਜਾ ਛੱਡ ਕੇ ਅੱਜ ਇੱਥੇ ਪਹੁੰਚ ਗਏ ਸਿਹਤ ਖਰਾਬ ਹੋਣ ਦੇ ਬਾਅਦ। ਇਹਨਾਂ ਨੇ ਧਰਨੇ ਮਾਰ ਮਾਰ ਦੇਖ ਲਏ ਵੀ ਯਾਰ ਰੋਪੜ ਦਾ ਅੰਬੇਦਕਰ ਭਵਨ ਸਾਡੇ ਸੰਵਿਧਾਨ ਨਿਰਮਾਤਾ, ਜਿਨ੍ਹਾਂ ਨੇ ਮੌਜੂਦਾ ਭਾਰਤ ਦਾ ਨਿਰਮਾਣ ਕੀਤਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਬਣਿਆ ਹੋਇਆ, ਜਿੱਥੇ ਕਿਸੇ ਵੇਲੇ ਸਰਕਸਾਂ, ਪਰ ਅੱਜ ਬਨਵਾਰੀ ਲਾਲ ਜੀ ਇੱਥੇ ਤਾਂ ਪੁੱਜੇ ਆ ਕਿਉਂਕਿ ਜੋ ਇਹਨਾਂ ਦਾ ਸੁਪਨਾ ਸੀਗਾ, ਜੋ ਰੋਪੜ ਦੇ ਸਾਰੇ ਲੋਕਾਂ ਦਾ ਸੁਪਨਾ ਸੀਗਾ, ਅੱਜ ਉਸ ਅੰਬੇਦਕਰ ਭਵਨ ਦੇ ਵਿੱਚ ਅੱਸੀ ਨੱਬੇ ਲੱਖ ਰੁਪਏ ਦਾ ਕੰਮ ਹੋ ਰਿਹਾ, ਜਿਹੜਾ ਕਿ ਅੱਸੀ ਪਰਸੈਂਟ ਕੰਮ, ਮੈਂ ਕੱਲ੍ਹ ਪਰਸੋਂ ਹੀ ਅ, ਅਧਿਕਾਰੀਆਂ ਦੀ ਮੀਟਿੰਗ ਲਈ ਸੀਗੀ, ਅੱਸੀ ਪਰਸੈਂਟ ਜਿਹੜਾ ਕੰਮ ਹੈ ਉਹ ਮੁਕੰਮਲ ਹੋ ਚੁੱਕਿਆ। ਵੀਹ ਪਰਸੈਂਟ ਕੰਮ ਜਦੋਂ ਮੁਕੰਮਲ ਹੋ ਗਿਆ, ਉਹ ਅੰਬੇਦਕਰ ਭਵਨ ਰੋਪੜ ਦੇ ਵਿੱਚ ਆਮ ਲੋਕਾਂ ਦਾ ਪੈਲੇਸ ਬਣੇਗਾ, ਆਮ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੇਗਾ। ਸੋ ਇਹ ਸੀਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲਜ ਕੀ ਹੁੰਦੇ ਆ, ਅਨਪੜ੍ਹਤਾ ਦੀ ਵੀ ਹੱਦ ਹੁੰਦੀ ਹੈ। ਐਦਾਂ ਦੇ ਮੈਂ ਕਹਿੰਦਾ ਵੀ ਉਹ ਅਨਪੜ੍ਹੇ ਹੋਣੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਸਾਡੇ ਕਾਲਜ ਦਾ ਐਡਾ ਵੱਡਾ ਅਦਾਰਾ ਚੌਦਾਂ ਸਾਲ ਤੋਂ ਬੰਦ ਪਿਆ, ਰੋਪੜ ਦਾ ਪੋਲੀਟੈਕਨਿਕ ਕਾਲਜ ਆ ਤੁਹਾਡੇ ਗੁਆਂਢ ਦੇ ਵਿੱਚ ਹੈ। ਚੌਦਾਂ ਸਾਲ ਬਾਅਦ ਉਹ ਪੋਲੀਟੈਕਨਿਕ ਕਾਲਜ ਜਿਹੜਾ ਦੁਬਾਰੇ ਸ਼ੁਰੂ ਹੋਇਆ।
ਵਿਧਾਇਕ ਸਾਹਿਬ ਵੱਲੋਂ ਥੋੜੇ ਦਿਨ ਪਹਿਲਾਂ ਹੀ ਰੌਲਾ ਪਾਇਆ ਸੀਗਾ ਇਸ ਪੁਲ ਦਾ ਤੇ ਬੜੇ ਛੇਤੀ ਮੰਗ ਪੂਰੀ ਹੋਈ ਹੈ। ਵਿਧਾਇਕ ਸਾਹਿਬ, ਅ, ਚੱਢਾ ਸਾਹਿਬ ਪਿਛਲੇ ਦਿਨ ਇਕੱਠ ਕਰਿਆ ਸੀਗਾ ਤੇ ਬੜੇ ਛੇਤੀ ਅ, ਨਤੀਜਾ ਮਿਲਿਆ ਹੈ।
ਬਿਲਕੁਲ ਜੀ, ਜਿਵੇਂ ਬੱਗਾ ਜੀ ਤੁਹਾਡਾ ਜਿਹੜਾ ਟੀਵੀ ਹੈ ਉਹ ਨੰਬਰ ਇੱਕ ਹੈ, ਇਹਦੀ ਆਪਾਂ ਰੋਪੜ ਨੂੰ ਵੀ ਨੰਬਰ ਇੱਕ ਰੱਖਣਾ। ਇਸੇ ਕਰਕੇ ਇੰਨੀ ਛੇਤੀ ਜਿਹੜਾ ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਦਸ ਕਰੋੜ ਦੀ ਲਾਗਤ ਦੇ ਨਾਲ ਇਸ ਜਿਹੜਾ ਪੁਲ ਦਾ ਕੰਮ ਹੈ ਉਹ ਸ਼ੁਰੂ ਕਰਾਇਆ। ਬਹੁਤ ਵੱਡੀ ਗਿਣਤੀ ਦੇ ਵਿੱਚ ਘਾੜ ਇਲਾਕੇ ਦੇ ਪਿੰਡਾਂ ਨੂੰ, ਰੋਪੜ ਸ਼ਹਿਰ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ ਇਸ ਪੁਲ ਦਾ ਜਿਹੜਾ ਫਾਇਦਾ ਹੋਏਗਾ। ਦਹਾਕਿਆਂ ਤੋਂ ਇਹਦੀ ਮੰਗ ਸੀਗੀ, ਅੱਜ ਤੱਕ ਅਣਗੌਲੀ ਹੋਈ ਸੀਗੀ ਮੰਗ, ਹੁਣ ਇਹ ਪੂਰੀ ਹੋਈ ਹੈ।
ਆਮ ਆਦਮੀ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਜਿੰਨੀ ਵੀ ਅੱਜ ਦੇ ਇਸ ਇਕੱਠ ਦੇ ਵਿੱਚ ਪਹੁੰਚੀ ਹੈ, ਸਾਰੇ ਪਹਿਲਾਂ ਗੱਲ
ਵਿਧਾਇਕ ਸਾਹਿਬ ਵੱਲੋਂ ਥੋੜੇ ਦਿਨ ਪਹਿਲਾਂ ਹੀ ਰੌਲਾ ਪਾਇਆ ਸੀਗਾ ਇਸ ਪੁਲ ਦਾ ਤੇ ਬੜੇ ਛੇਤੀ ਮੰਗ ਪੂਰੀ ਹੋਈ ਹੈ। ਵਿਧਾਇਕ ਸਾਹਿਬ ਅ, ਚੱਢਾ ਸਾਹਿਬ, ਪਿਛਲੇ ਦਿਨ ਇਕੱਠ ਕਰਿਆ ਸੀਗਾ ਤੇ ਬੜੇ ਛੇਤੀ ਅ, ਨਤੀਜਾ ਮਿਲਿਆ ਹੈ।
ਬਿਲਕੁਲ ਜੀ, ਜਿਵੇਂ ਬੱਗਾ ਜੀ ਤੁਹਾਡਾ ਜਿਹੜਾ ਟੀਵੀ ਹੈ ਉਹ ਨੰਬਰ ਇੱਕ ਹੈ, ਇਹਦੇ ਆਪਾਂ ਰੋਪੜ ਨੂੰ ਵੀ ਨੰਬਰ ਇੱਕ ਰੱਖਣਾ। ਇਸੇ ਕਰਕੇ ਇੰਨੀ ਛੇਤੀ ਜਿਹੜਾ ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦੇ, ਉਹਨਾਂ ਨੇ ਦਸ ਕਰੋੜ ਦੀ ਲਾਗਤ ਦੇ ਨਾਲ ਇਸ ਜਿਹੜਾ ਪੁਲ ਦਾ ਕੰਮ ਹੈ ਉਹ ਸ਼ੁਰੂ ਕਰਾਇਆ। ਬਹੁਤ ਵੱਡੀ ਗਿਣਤੀ ਦੇ ਵਿੱਚ ਘਾੜ ਇਲਾਕੇ ਦੇ ਪਿੰਡਾਂ ਨੂੰ, ਰੋਪੜ ਸ਼ਹਿਰ ਵਾਲਿਆਂ ਨੂੰ, ਇਲਾਕੇ ਵਾਲਿਆਂ ਨੂੰ ਇਸ ਪੁਲ ਦਾ ਜਿਹੜਾ ਫਾਇਦਾ ਹੋਏਗਾ। ਦਹਾਕਿਆਂ ਤੋਂ ਇਹਦੀ ਮੰਗ ਸੀਗੀ, ਅੱਜ ਤੱਕ ਅਣਗੌਲੀ ਹੋਈ ਸੀਗੀ ਮੰਗ, ਹੁਣ ਇਹ ਪੂਰੀ ਹੋਈ ਹੈ। ਇਹਦਾ ਸਾਰੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਏਗਾ।
ਸਭ ਦੱਸਿਆ ਜਾ ਰਿਹਾ ਕਿ ਥੋੜੇ ਜਿਹੇ ਕੁਝ ਸੜਕ ਦੇ ਮਸਲੇ ਹੈਗੇ ਆ, ਜਿਵੇਂ ਪੁਲ ਲੱਗਣਾ ਹੈ, ਉਹ ਉਹ ਕਹਿੰਦੇ ਵੀ ਉਹ ਮਸਲੇ ਹੱਲ ਕਰਨ ਤੋਂ ਪਹਿਲੇ ਹੋਣਗੇ।
ਜਿੱਥੇ ਕਿਤੇ ਇਤਿਹਾਸ ਬਦਲਿਆ ਜਾਂਦਾ, ਨਵੇਂ ਕੰਮ ਹੁੰਦੇ ਨੇ, ਉੱਥੇ ਮਸਲੇ ਤਾਂ ਖੜੇ ਹੋਣੇ ਜ਼ਰੂਰੀ ਹੁੰਦੇ ਆ। ਇੱਥੇ ਤਾਂ ਜੇ ਕਿਤੇ ਬੱਗਾ ਜੀ ਤੁਸੀਂ ਆਪਣਾ ਘਰ ਪੱਟ ਪੁੱਟ ਕੇ ਬਣਾਓ, ਉੱਥੇ ਵੀ ਜਿਹੜਾ ਮਸਲਾ ਕੋਈ ਨਾ ਕੋਈ ਕੰਧ ਦਾ, ਕੋਈ ਬੰਨੇ ਦਾ ਖੜਾ ਹੋ ਜਾਂਦਾ। ਕੋਈ ਗੱਲ ਨਹੀਂ, ਮਸਲੇ ਜੇ ਕਿਤੇ ਨਾ ਕੋਈ ਹੈਗਾ, ਅਸੀਂ ਮਹਿਕਮੇ ਦੀ ਡਿਊਟੀ ਲਾਈ ਹੈ ਕਿ ਉਹ ਬ੍ਰਦਰਲੀ ਬੈਠ ਕੇ ਮਸਲੇ ਜਿਹੜੇ ਆ ਹੱਲ ਹੋਣਗੇ। ਵਿਕਾਸ ਕਾਰਜ ਦੇ ਮਸਲੇ ਆਉਂਦੇ ਹੁੰਦੇ ਆ, ਪਰ ਉਹ ਸਾਰੇ ਮਸਲੇ ਅਸੀਂ ਬਹਿ ਕੇ ਨਜਿੱਠਾਂਗੇ।
ਬਹੁਤ ਬਹੁਤ ਧੰਨਵਾਦ ਜੀ। ਵਿਧਾਇਕ ਸਾਹਿਬ ਦਾ ਕਹਿਣਾ ਹੈ ਕਿ ਜੇਕਰ ਪੁਲ ਜਿਹੜੇ ਬ- ਜਦੋਂ ਲੱਗ ਜਾਂਦਾ ਹੈ ਤਾਂ ਪੁਲ ਲੱਗਣ ਤੋਂ ਬਾਅਦ ਕੁਝ ਲੋਕਾਂ ਵੱਲੋਂ ਇਤਰਾਜ਼ ਵੀ ਕੀਤਾ ਜਾ ਰਿਹਾ ਸੀ ਜਗ੍ਹਾ ਨੂੰ ਲੈ ਕੇ, ਤੇ ਬਿਲਕੁਲ ਜੇ ਸਾਰੇ ਮਸਲੇ ਹੱਲ ਕੀਤੇ ਜਾਣ ਉਹਦੇ ਬਾਅਦ ਹੀ ਪੁਲ ਜਿਹੜੇ ਪੁਲ ਦਾ ਜਿਹੜਾ ਕੰਮ ਹੈ ਉਹ ਵੀ ਹੋਣਾ ਚਾਹੀਦਾ। ਪਰ ਲੇਕਿਨ ਮਸਲੇ ਵੀ ਹੱਲ ਜ਼ਰੂਰੀ ਹੈ, ਵੀ ਇਹ ਨਾ ਹੋਵੇ ਕਿ ਅਸੀਂ ਇੰਨਾ ਪੈਸਾ ਲਾਉਣ ਤੋਂ ਬਾਅਦ ਲੋਕੀ ਆ ਕੇ ਸਟੇ ਲੈ ਲਵੇ, ਕੋਈ ਉਹ ਕਰ ਲਵੇ, ਕੋਈ ਆਹ ਕਰ ਲਵੇ, ਬਾਅਦ 'ਚ ਕੰਮ ਉੱਥੇ ਦਾ ਉੱਥੇ ਰੁਕ ਜਾਵੇ, ਇੰਨੇ ਦਸ ਕਰੋੜ ਦੇ ਲਗਭਗ ਪੈਸਾ ਜਿਹੜਾ ਮਿੱਟੀ ਹੋ ਜਾਵੇ। ਤੇ ਅਸੀਂ ਚਾਹਾਂਗੇ ਕਿ ਬਿਲਕੁਲ ਸਾਰੇ ਮਸਲੇ ਹੱਲ ਹੋਣੇ ਜ਼ਰੂਰੀ ਹਨ। ਧੰਨਵਾਦ। ਹਾਂਜੀ, ਨਮਸਕਾਰ ਜੀ ਸਭ ਨੂੰ। ਅੱਜ ਅਸੀਂ ਗੋਬਿੰਦ ਵੈਲੀ ਭਾਖੜਾ ਨਹਿਰ ਤੇ ਬਣਨ ਵਾਲੇ ਪੁਲ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ, ਉੱਥੇ ਪਹੁੰਚੇ ਹੋਏ ਹਾਂ। ਪਿਛਲੇ ਦਿਨੀ ਕਾਫੀ ਲੋਕਾਂ ਦੀ ਮੰਗ ਸੀਗੀ ਕਿ ਇਸ ਦਹਾਕਿਆਂ ਦੀ ਮੰਗ ਸੀਗੀ ਕਿ ਇਸ ਪੁਲ ਦੇ ਉੱਤੇ ਇੱਕ ਛੋਟਾ ਪੁਲ ਹੈ, ਬਹੁਤ ਸਾਰੇ ਲੋਕ ਦਰਜਨਾਂ ਹੀ ਪਿੰਡ ਇਸ ਪੁਲ ਦੇ ਉੱਤੇ ਗੁਜ਼ਰਦੇ ਨੇ, ਤੇ ਜਿਹਨੂੰ ਲੈ ਕੇ ਅੱਜ ਰੋਪੜ ਵਿਧਾਇਕ ਦੇ ਦਿਨੇਸ਼ ਚੱਢਾ ਜੀ ਦੇ ਯਤਨਾਂ ਸਦਕਾ ਅੱਜ ਜਿਹੜਾ ਇਹ ਸੁਪਨਾ ਜਿਹੜਾ ਪੂਰਾ ਹੋ ਚੁੱਕਿਆ ਹੈ ਤੇ ਕੰਮ ਆਰੰਭ ਹੋ ਚੁੱਕਿਆ ਹੈ ਤੇ ਅੱਜ ਨੀਂਹ ਪੱਥਰ ਜਿਹੜਾ ਰੱਖਿਆ ਜਾ ਚੁੱਕਿਆ ਹੈ। ਤੇ ਗੱਲਬਾਤ ਕਰਾਂਗੇ ਵੀ ਦਿਨੇਸ਼ ਚੱਢਾ ਜੀ ਨਾਲ, ਤੇ ਸਾਡੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕ ਪਤਵੰਤੇ ਸੱਜਣ ਇਕੱਠੇ ਹੋਏ ਨੇ, ਸਭ ਦੇ ਨਾਲ ਗੱਲ ਕਰਾਂਗੇ। ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਅੱਜ ਪੁਲ ਦਾ ਦੀ ਜਿਹੜੀ ਲੋੜ ਸੀਗੀ, ਵੈਸੇ ਤਾਂ ਬਹੁਤ ਜ਼ਰੂਰੀ ਸੀਗਾ, ਜਿਵੇਂ ਲੱਗਿਆ ਵੀ ਬੜੇ ਜਲਦੀ ਇਹ ਹੋ ਗਿਆ।
ਇਹ ਜੀ ਜਿਹੜੀ ਆ ਆਪਣੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਦੇ ਸਦਕਾ, ਜੋ ਯਤਨਾਂ ਸਦਕਾ ਜੋ ਇਹ ਬਹੁਤ ਵੱਡਾ ਕੰਮ ਹੋ ਰਿਹਾ। ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀ। ਛੋਟਾ ਜਿਹਾ ਪੁਲ ਹੈ, ਤੁਹਾਨੂੰ ਪਤਾ ਹੀ ਹੈ, ਜਿਹਦੇ ਨਾਲ ਲੋਕਾਂ ਨੂੰ ਜੋ ਬਹੁਤ ਫਾਇਦਾ ਹੋਏਗਾ ਔਰ ਜੋ ਹੈ ਆਪਣਾ ਇਲਾਕਾ, ਆਪਣਾ ਪੰਜਾਬ ਦੇ ਤਰੱਕੀ ਦੀਆਂ ਲੀਹਾਂ ਦੇ ਉੱਪਰ ਅੱਗੇ ਨੂੰ ਵਧ ਰਿਹਾ ਹੈ। ਅਸੀਂ ਦੁਬਾਰਾ ਫਿਰ ਐਮਐਲਏ ਦਿਨੇਸ਼ ਚੱਢਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਨੇ ਆ ਜਿਹੜਾ ਪੁਲ ਦਾ ਅੱਜ ਉਦ- ਉਦਘਾਟਨ ਕੀਤਾ ਔਰ ਛੇ ਮਹੀਨੇ ਦੇ ਅੰਦਰ ਅੰਦਰ ਜੋ ਇਹਨੂੰ ਪੂਰਾ ਕੀਤਾ ਜਾਏਗਾ। ਬਾਕੀ ਸਾਡੇ ਬਲਾਕ ਪ੍ਰਧਾਨ ਖੜੇ ਨੇ ਆਪਣੇ।
ਮੈਂ ਆਪਣੇ ਬੱਗਾ ਜੀ ਦਾ, ਸ਼ੇਰ ਬੱਗਾ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਰਸ਼ ਦੇ ਵਿੱਚ ਸਾਨੂੰ ਟਾਈਮ ਦਿੱਤਾ। ਮੈਂ ਬਲਾਕ ਪ੍ਰਧਾਨ ਜਤਿੰਦਰ ਕੁਮਾਰ। ਇਸ ਅੱਜ ਜਿਹੜਾ ਐਮ ਐਲ ਏ ਸਾਹਿਬ ਜੀ ਨੇ ਇਹ ਅ, ਬੜਾ ਪੁੱਲ ਦਾ ਉਦਘਾਟਨ ਨੀਂਹ ਪੱਥਰ ਰੱਖਿਆ ਔਰ ਛੇ ਮਹੀਨੇ ਵਿੱਚ ਪੂਰਾ ਕਰਨ ਦੀ ਇਹਦੀ ਆਸ ਦਿਲਾਈ ਹੈ, ਤੇ ਸਰਕਾਰਾਂ ਨੂੰ ਵੀ, ਅ, ਪੂਰੇ ਸਾਰੇ ਨੁਮਾਇੰਦੇ ਆਏ ਹੋਏ ਉਹਨਾਂ ਨੂੰ ਵੀ ਨਿਰਦੇਸ਼ ਦਿੱਤੇ ਹੈ ਕਿ ਛੇ ਮਹੀਨੇ ਦੇ ਵਿੱਚ ਪੂਰਾ ਹੋਵੇ। ਇਹ ਬਹੁਤ ਵਧਾਈ ਦੇ ਪਾਤਰ ਹੈ ਜੀ।
ਬਿਲਕੁਲ ਜੀ। ਹਾਂਜੀ ਬਾਠਾ ਸਾਹਿਬ, ਤੁਸੀਂ ਆਓ ਜਰਾ ਇੱਧਰ। ਆਮ ਆਦਮੀ ਪਾਰਟੀ ਦੇ ਤੁਸੀਂ ਵਲੰਟੀਅਰ, ਪੁਰਾਣੇ ਵਲੰਟੀਅਰ ਹੈ ਤੇ ਅੱਜ ਬਹੁਤ ਲੋਕਾਂ ਦੀ ਜਿਹੜੀ ਲੋੜ, ਇੱਧਰ ਮਾੜਾ ਮੂੰਹ ਕਰੋ ਤੇ ਕੈਮਰਾ ਇੱਧਰ।
ਦੇਖੋ, ਗੱਲ ਇਹ ਹੈ, ਜਿੱਥੇ ਲੋੜ ਸੀਗੀ ਉੱਥੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਖਤਰਾ ਸੀਗਾ। ਇਹ ਪੁਲ ਇੱਕ ਤਾਂ ਆਵਾਜਾਈ ਬਹੁਤ ਹੈ, ਭੱਠੇ ਸਾਹਿਬ ਇੱਧਰ ਲੱਗੇ ਹੋਏ ਆ, ਲੋਡ ਗੱਡੀਆਂ ਆਉਂਦੀਆਂ, ਇੱਕ ਟਰਨ ਲੰਦਾ ਸੀਗਾ, ਪੁਲ ਤੰਗ ਸੀਗਾ, ਕਮਜ਼ੋਰ ਸੀਗਾ। ਅਸੀਂ ਵੀ ਕਈ ਵਾਰ ਔਖਿਆਈ ਮਹਿਸੂਸ ਕਰੀ ਹੈ ਜਾਂ ਇੱਧਰ ਤੇ ਇੱਟਾਂ ਉੱਟਾਂ ਗਈਆਂ। ਇਹਦੇ ਲਈ ਲੋਕਾਂ ਦੀ ਸੁਰੱਖਿਆ ਲਈ ਵੀ ਬਹੁਤ ਜ਼ਰੂਰੀ ਸੀਗਾ। ਬਾਕੀ ਜਿਹੜਾ ਸੁੱਖ ਮਿਲਣਾ ਉਹ ਤਾਂ ਹੈਗਾ ਹੀ ਹੈਗਾ। ਇਹਦੇ ਲਈ ਸਾਰੇ ਇਲਾਕਿਆਂ ਨੂੰ ਬਹੁਤ ਬੜੀ ਰਾਹਤ ਮਿਲੀ ਹੈ।
ਬਾਠਾ ਸਾਹਿਬ, ਇੱਕ ਗੱਲ ਹੋਰ ਹੈ, ਪੁਲ ਦੇ ਅੱਗੇ ਜੋ ਸੜਕ ਬਣਨ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਕੁਝ ਮਲਕੀਤੀ ਹੋਣ ਕਰਕੇ ਕਾਫੀ ਕੇਸ ਚੱਲਣ ਕਰਕੇ ਉਹ ਅੱਗੇ, ਪਰ ਲੇਕਿਨ ਇਹ ਵੀ ਕਲੀਅਰ ਹੁਣੇ ਕਰ ਲੈਣਾ ਚਾਹੀਦਾ ਨਾ।
ਆਓ ਪੰਚਾਇਤਾਂ ਆਈਆਂ ਵੀ ਆ, ਆਪਣਾ ਐਮਐਲਏ ਚੱਢਾ ਸਾਹਿਬ ਨੇ ਐਕਸੀਅਨ ਨੂੰ ਕਹਿ ਦਿੱਤਾ ਵੀ ਇਹਨੂੰ ਕਲੀਅਰ ਕਰੋ, ਇਹਨੂੰ ਕਲੀਅਰ ਕਰਕੇ ਹੀ ਉਹ ਕੰਮ ਆਪਾਂ ਮੁਕੰਮਲ ਕਰਨਾ ਹੈਗਾ, ਬਾਕੀ ਉਹ ਸਹੀ ਹੋ ਜਾਊਗਾ ਕੰਮ।
ਜੇ ਇੰਨਾ ਪੈਸਾ ਖਰਚ ਕੇ ਜੇ ਫੇਰ ਫੇਰ ਕੋਈ ਵਰਤੋਂ ਵਿੱਚ ਨਾ ਆਵੇ?
ਨਹੀਂ ਨਹੀਂ, ਉਹ ਕੰਮ ਸਹੀ ਹੋਊਗਾ, ਸਹੀ ਉਹਨਾਂ ਨੇ ਦੇ ਦਿੱਤਾ, ਵਿਸ਼ਵਾਸ ਦਵਾਤਾ। ਬਾਕੀ ਐਕਸੀਅਨ ਸਾਹਿਬ ਨੂੰ ਜਦੇ ਕਹਿ ਦਿੱਤਾ ਵੀ ਇਹਦਾ ਪੂਰਾ ਦੇਖੋ ਕੀ ਕਿਹੜਾ ਤਬਾਦਲਾ, ਕੀ ਗੱਲ ਹੈਗੀ ਹੈ। ਬਾਕੀ ਇਹਦੇ 'ਚ ਤਾਂ ਸ਼ਲਾਘਾ ਕਰਨੀ ਬਣਦੀ ਉਹ ਹੈ। ਪਹਿਲਾਂ ਸਰਕਾਰਾਂ ਰਹੀਆਂ ਇੱਥੇ ਸੈਂਟਰ ਦੀਆਂ ਵੀ ਭਾਈਵਾਲ ਦੀਆਂ, ਪਰ ਇਹ ਇਲਾਕੇ ਦੀ ਲੋੜ ਨੂੰ ਕਿਸੇ ਨੇ ਇਗਨੋਰ ਹੀ ਕਰਿਆ, ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ। ਇਹਦੇ ਲਈ
ਜਦਕਿ ਅੱਜ ਤੋਂ ਕਈ ਸਾਲ ਪਹਿਲਾਂ ਬਣਨਾ ਚਾਹੀਦਾ ਸੀ।
ਹਾਂ ਹਾਂ, ਦਹਾਕੇ ਪਹਿਲਾਂ ਬਣਨਾ ਚਾਹੀਦਾ ਸੀ। ਜਿੰਨੀ ਦੇਰ ਦੇ ਉਹਦਾ ਭੱਠੇ ਲੱਗੇ ਵੇ ਆ, ਪਿੰਡਾਂ ਦੀ ਆਬਾਦੀ ਤਾਂ ਹੈਗੀ ਹੈਗੀ ਆ, ਸਾਰਾ ਏਰੀਆ ਭੱਠੇ ਨਾਲ ਭਰਿਆ ਪਿਆ। ਉਹ ਇੱਟ ਸਾਰੀ ਇੱਥੇ ਨੂੰ ਆਉਂਦੀ ਹੈ, ਸਾਰੇ ਰੋਪੜ ਜ਼ਿਲ੍ਹੇ 'ਚ ਜਾਂਦੀ ਹੈ। ਇਹਦੇ ਲਈ ਤਾਂ ਇਹ ਬਹੁਤ ਜ਼ਰੂਰੀ ਸੀਗਾ।
ਕਾਰੋਬਾਰ ਸੀ ਜੋ ਜੁੜਿਆ ਹੋਇਆ ਬਹੁਤ ਵੱਡਾ।
ਹਾਂ, ਬਹੁਤ ਬੜਾ- ਬਹੁਤ ਵੱਡੇ ਕਾਰੋਬਾਰ ਨਾਲ ਜੁੜਿਆ ਪਿਆ ਤੇ
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਗੱਲਬਾਤ ਕਰਾਂਗੇ ਦਿਨੇਸ਼ ਜੀ ਨਾਲ, ਉਹਨਾਂ ਦਾ ਕੀ ਕਹਿਣਾ ਇਸ ਸੰਬੰਧ ਵਿੱਚ।